Major Mangat ਵੱਲੋਂ ਅੱਜ ਦਾ ਵਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਆਪਾਂ ਵੱਖੋ ਵੱਖਰੇ ਵਿਸ਼ਿਆਂ ਤੇ ਗੱਲਬਾਤ ਕਰਨੀ ਹੈ। ਸੋ ਮੈਂ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਨਾਲ ਇਸ ਬਲੌਗ ਨੂੰ ਜਾਂ ਇਸ ਪੋਡਕਾਸਟ ਨੂੰ ਲਗਾਤਾਰਤਾ ਨਾਲ ਜਾਰੀ ਰੱਖਾਂ। ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਪਹਿਲੇ ਬਲੌਗਾਂ ਦੇ ਵਿੱਚ ਵੀ ਦੇਖਿਆ ਹੀ ਹੈ, ਤੇ ਭਾਵੇਂ ਮੈਂ ਸਿਹਤਕ ਤੌਰ ਤੇ ਥੋੜ੍ਹਾ ਠੀਕ ਨਹੀਂ, ਲੇਕਿਨ ਸਾਹਿਤਕ ਤੌਰ ਤੇ ਆਪਾਂ ਜਿਹੜੀ ਗੱਲਬਾਤ ਹੈ ਉਹ ਜ਼ਰੂਰ ਕਰ ਸਕਦੇ ਹਾਂ। ਸੋ ਅੱਜ ਕੱਲ੍ਹ ਜਿਹੜਾ ਹੈਗਾ ਉਹ ਮੌਸਮ ਵੀ ਕਾਫੀ ਵਧੀਆ ਇੱਥੇ ਟੋਰਾਂਟੋ ਦੇ ਵਿੱਚ, ਤੇ ਚੰਗਾ ਲੋਕਾਂ ਦਾ ਜਿਹੜਾ ਬਾਹਰ ਘੁੰਮਣ ਫਿਰਨਾ ਜਾਂ ਸਮਾਗਮ ਹੋ ਰਹੇ ਨੇ ਜਾਂ ਲੋਕਾਂ ਦੀਆਂ ਜਿਹੜੀਆਂ ਸਰਗਰਮੀਆਂ ਨੇ ਬਾਹਰਲੀਆਂ ਆਊਟਡੋਰ, ਉਹ ਕਾਫੀ ਹੋ ਰਹੀਆਂ ਨੇ। ਲੇਕਿਨ ਫਿਰ ਵੀ ਜਿਹੜਾ ਹੈਗਾ ਉਹ ਕਈ ਗੱਲਾਂ ਨੇ ਜਿਹੜੀਆਂ ਉਹ ਵਿਚਾਰਨ ਵਾਲੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਦੋਸਤੋ ਆਪਾਂ ਗੱਲ ਕਰਾਂਗੇ ਕਿ ਫਰਾਂਸ ਦੇ ਵਿੱਚ, ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਜਿਹੜੀਆਂ ਸਮਰ ਓਲੰਪਿਕਸ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਉਹਨਾਂ ਦਾ ਜਿਹੜਾ ਇਨਾਗੂਰੇਸ਼ਨ ਹੈ ਜਾਂ ਕਹਿ ਲਓ ਜਿਹੜਾ ਉਹਨਾਂ ਦਾ ਉਦਘਾਟਨ ਹੈ ਉਹ ਜਿਹੜਾ ਹੋ ਚੁੱਕਿਆ ਹੈ। ਸੋ ਉਹ ਤੁਸੀਂ ਦੇਖਿਆ ਹੀ ਹੈ। ਸੋ ਜਦੋਂ ਟੀਮਾਂ ਨੇ ਸਾਰੀਆਂ ਨੇ ਆਪਣੇ ਆਪਣੇ ਦੇਸ਼ ਦੀ ਜਿਹੜੀ ਜਾਣ ਪਛਾਣ ਹੈ ਕਰਾਈ, ਤਾਂ ਉਹਦੇ ਵਿੱਚ ਹੁਣ ਜਿਹੜੇ ਸਾਡੇ ਵਰਗੇ ਬੰਦੇ ਨੇ, ਭਾਰਤ ਦੇ ਬੰਦੇ ਨੇ, ਤਾਂ ਉਹ ਜਦੋਂ ਦੇਖਦੇ ਨੇ ਟੀਮਾਂ, ਇੱਕ ਤਾਂ ਉਹਨਾਂ ਦਾ ਜਿਹੜਾ ਜਿਹੜੇ ਮੁਲਕਾਂ ਤੋਂ ਆਏ ਹੋਏ ਨੇ, ਜਿਵੇਂ ਅਸੀਂ ਭਾਰਤ ਤੋਂ ਆਏ ਹੋਏ ਹਾਂ, ਤਾਂ ਕੁਦਰਤੀ ਤੌਰ 'ਤੇ ਹੈ ਕਿ ਭਾਰਤ ਵੱਲੋਂ ਜਿਹੜੇ ਪਲੇਅਰ ਖੇਡਣਗੇ, ਟੀਮਾਂ ਖੇਡਣਗੀਆਂ, ਚਾਹੇ ਉਹ ਹਾਕੀ ਦੀ ਟੀਮ ਹੋਵੇ ਚਾਹੇ ਹੋਰ ਗੇਮਾਂ ਹੋਣ, ਅਸੀਂ ਉਹਨਾਂ ਦੇ ਵਿੱਚ ਵੀ ਦਿਲਚਸਪੀ ਲਵਾਂਗੇ। ਸੋ ਇਸੇ ਪ੍ਰਕਾਰ ਹੁਣ ਜਿਸ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ ਕੈਨੇਡਾ, ਤਾਂ ਉੱ ਇੱਥੋਂ ਦੀਆਂ ਜਿਹੜੀਆਂ ਟੀਮਾਂ ਜਾਂ ਇੱਥੋਂ ਦੇ ਜਿਹੜੇ ਪਲੇਅਰ ਨੇ ਉਹ ਗਏ ਨੇ, ਤਾਂ ਅਸੀਂ ਉਸੇ ਵਿੱਚ ਵੀ ਦਿਲਚਸਪੀ ਲਵਾਂਗੇ। ਸੋ ਸਾਡੇ ਇੱਥੇ ਲੜਕੀਆਂ ਦੀ ਟੀਮ ਗਈ ਹੋਈ ਹੈ ਅਤੇ ਜਿਹੜੀ ਸੌਕਰ ਦੀ ਟੀਮ ਹੈ, ਜਿਹਨੂੰ ਆਪਾਂ ਯੂਰਪ ਦੇ ਵਿੱਚ ਫੁੱਟਬਾਲ ਵੀ ਕਹਿੰਦੇ ਹਾਂ, ਤਾਂ ਉਹ ਉੱਥੇ ਗਈ ਹੋਈ ਹੈ। ਸੋ ਉਹ ਟੀਮ ਨੇ ਖੇਡਣਾ ਸੀ, ਸਾਨੂੰ ਸਾਰਿਆਂ ਨੂੰ ਖੁਸ਼ੀ ਹੈ। ਟੀਮ ਤਾਂ ਚਲੋ ਠੀਕ ਠਾਕ ਹੈ ਜਿਹੜੀ ਖੇਡਦੀ ਹੈ, ਲੇਕਿਨ ਜਿਹੜੇ ਉਹਨਾਂ ਦੇ ਕੋਚ ਸਾਹਿਬਾਨ ਜਾਂ ਕੋਚ ਸਾਹਿਬਾ ਮਤਲਬ ਸੀਗੇ, ਉਹਨਾਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤੀਆਂ ਨੇ ਕੀਤੀਆਂ ਨੇ ਕਿ ਕਿਸੇ ਹੋਰ ਟੀਮ ਦੀ ਡਰੋਨ ਨਾਲ ਵੀਡੀਓ ਬਣਾਉਣ ਲੱਗ ਗਏ, ਤਾਂ ਉਹ ਵੀਡੀਓ ਬਣਾਉਣ ਲੱਗ ਗਏ। ਸੋ ਇਸ ਤਰ੍ਹਾਂ ਤੁਸੀਂ ਨਹੀਂ ਕਰ ਸਕਦੇ ਕਿ ਕਿਸੇ ਦੀਆਂ ਕਮਜ਼ੋਰੀਆਂ ਫੜ ਕੇ ਅਤੇ ਉਹਨਾਂ ਨੂੰ ਜਾਣ ਕੇ ਤੁਸੀਂ ਜਿਹੜਾ ਹੈਗਾ ਉਹ ਉਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰੋ, ਜਾਂ ਮਤਲਬ ਉਹਨਾਂ ਦੇ ਜਿਹੜੇ ਕੋਈ ਉਹਨਾਂ ਦੇ ਵਿੱਚ ਗੁਣ ਨੇ ਤਾਂ ਉਹਨਾਂ ਨੂੰ ਚੋਰੀ ਕਰਕੇ ਆਪਣੀ ਟੀਮ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਦੋਸਤੋ, ਇਹ ਸਪੋਰਟਸ ਹੈਗੀ ਆ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿਹੜੀ ਹੈਗੀ ਹੈ ਉਹ ਕੈਨੇਡਾ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੀ ਜਿਹੜੀ ਲੜਕੀਆਂ ਦੀ ਕੋਚ ਸੀ ਉਹਨੂੰ ਘਰ ਭੇਜ ਦਿੱਤਾ ਗਿਆ। ਤਾਂ ਹੋਰ ਜਿਹੜਾ ਹੈਗਾ ਅਜੇ ਵੀ ਜਿਹੜਾ ਹੈਗਾ ਉਹ ਓਲੰਪਿਕ ਕਮੇਟੀ ਹੈ ਜਿਹੜੀ ਉਹਨਾਂ ਪ੍ਰਤੀ ਸਖਤ ਹੈ। ਤੋ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਅਸੀਂ ਇੰਨੇ ਸੋਹਣੇ ਮੁਲਕਾਂ ਦੇ ਵਿੱਚ ਰਹਿ ਰਹੇ ਹਾਂ, ਤਾਂ ਅਸੀਂ ਜਿਹੜਾ ਹੈਗਾ ਸਾਨੂੰ ਸਪੋਰਟਸਮੈਨਸ਼ਿਪ ਨਾਲ ਮਤਲਬ ਆਪਣੇ ਜਿਹੜੇ ਖੇਡ ਦਾ ਜ਼ੋਰ ਹੈ ਤੇ ਉਹਦੇ ਨਾਲ ਦੂਸਰੀਆਂ ਟੀਮਾਂ ਨੂੰ ਹਰਾਉਣਾ ਚਾਹੀਦਾ ਤੇ ਨਾ ਕਿ ਕੋਈ ਕਿਸੇ ਕਿਸਮ ਦੀ ਚੀਟਿੰਗ ਕਰਕੇ ਜਾਂ ਉਹਨਾਂ ਦੀਆਂ ਕਮਜ਼ੋਰੀਆਂ ਜਾਣ ਕੇ। ਇੱਕ ਤਾਂ ਮੈਂ ਇਹ ਗੱਲ ਕਹਿਣੀ ਸੀਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਇਹ ਖੇਡਾਂ ਦੇਖੀਆਂ ਜਾਣਗੀਆਂ। ਸੋ ਜਿਹੜੀਆਂ ਤੁਹਾਡੇ ਦੇ ਵਿੱਚ ਸਪੋਰਟਸਮੈਨਸ਼ਿਪ ਹੈ ਜਿਹੜੀ, ਉਹਨੂੰ ਭਰਦੀਆਂ ਨੇ, ਖੇਡ ਦੀ ਭਾਵਨਾਵਾਂ ਨੂੰ ਭਰਦੀਆਂ ਨੇ। ਸੋ ਹਾਰਨਾ ਤੇ ਜਿੱਤਣਾ ਤਾਂ ਹੁੰਦਾ ਹੀ ਹੈ ਮਤਲਬ ਗੇਮ ਦੇ ਵਿੱਚ, ਲੇਕਿਨ ਇਹ ਹੈਗਾ ਵੀ ਸਾਨੂੰ ਆਪਣੀ ਜਿਹੜੀ ਸਿਹਤ ਪ੍ਰਤੀ ਇਹ ਜਾਗਰੂਕ ਕਰਦੀਆਂ ਨੇ, ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਉਤਸ਼ਾਹ ਪੈਦਾ ਕਰਦੀਆਂ ਨੇ, ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਕਰਦੀਆਂ ਨੇ। ਸੋ ਸਾਡੇ ਜਿੰਨੇ ਵੀ ਪਲੇਅਰ ਉੱਥੇ ਗਏ ਨੇ, ਸਾਡੀਆਂ ਜਿਹੜੀਆਂ ਸ਼ੁਭ ਕਾਮਨਾਵਾਂ ਨੇ ਉਹਨਾਂ ਦੇ ਨਾਲ ਨੇ। ਸੋ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਗੇਮਾਂ ਨੂੰ ਜ਼ਰੂਰ ਦੇਖਦੇ ਰਹੋ। ਤੋਂ ਆਪਾਂ ਉਹਨਾਂ ਦੀ ਅਪਡੇਟਸ, ਉਹਨਾਂ ਦੇ ਬਾਰੇ ਡਿਸਕਸ਼ਨਸ, ਉੱਥੇ ਜੋ ਵੀ ਹੋਊਗਾ ਉਹ ਮਾੜੀ ਮੋਟੀ ਗੱਲ ਹੈ ਜਿਹੜੀ ਉਹ ਬਲੌਗ ਦੇ ਵਿੱਚ ਵੀ ਕਰਦੇ ਰਹਾਂਗੇ। ਸੋ ਇਸੇ ਪ੍ਰਕਾਰ ਦੋਸਤੋ ਜਿਹੜੀ ਮੈਂ ਤੁਹਾਡੇ ਨਾਲ ਅੱਗੇ ਗੱਲ ਕਰਨੀ ਸੀ, ਜਿਹਦੇ ਨਾਲ ਜਿਹਦਾ ਮੈਨੂੰ ਕਾਫੀ ਮਤਲਬ ਦੁੱਖ ਵੀ ਹੋ ਰਿਹਾ, ਅਫਸੋਸ ਵੀ ਹੋ ਰਿਹਾ। ਸੋ ਕੈਨੇਡਾ ਦੇ ਵਿੱਚ ਜੇ ਕੋਈ ਸਭ ਤੋਂ ਖੂਬਸੂਰਤ ਇਲਾਕਾ ਉਹ ਹੈਗਾ ਜਦੋਂ ਆਪਾਂ ਬੈਂਫ ਤੋਂ ਜੈਸਪਰ ਨੂੰ ਜਾਂਦੇ ਹਾਂ, ਠੀਕ ਹੈ, ਉਹ ਐਡਾ ਖੂਬਸੂਰਤ ਇਲਾਕਾ ਹੈ, ਮਤਲਬ ਤੁਸੀਂ ਕਹਿ ਲਓ ਕਿ ਦੁਨੀਆ ਦੇ ਉੱਪਰ ਜੇ ਕੋਈ ਸਵਰਗ ਹੈ ਕਸ਼ਮੀਰ। ਮੈਂ ਦੇਖਿਆ ਥੋੜ੍ਹਾ ਜਿਹਾ ਜੰਮੂ ਦੇ ਆਲੇ ਦੁਆਲੇ, ਲੇਕਿਨ ਮੈਂ ਸ਼੍ਰੀਨਗਰ ਤਾਂ ਨਹੀਂ ਗਿਆ। ਜਿਵੇਂ ਲੋਕ ਕਹਿੰਦੇ ਸੀਗੇ ਵੀ ਜਿਹੜਾ ਕਸ਼ਮੀਰ ਆ ਉਹ ਸਵਰਗ ਹੈ, ਪਰ ਜੇ ਤੁਸੀਂ ਕਿਤੇ ਬੈਂਫ ਤੋਂ ਜੈਸਪਰ ਵੱਲ ਨੂੰ ਜਾਓਗੇ ਨਾ, ਤੁਸੀਂ ਸਾਰਾ ਕੁਝ ਭੁੱਲ ਜਾਓਗੇ, ਔਰ ਜਿਹੜੇ ਲੋਕਾਂ ਨੇ ਦੇਖਿਆ ਉਹ ਜਾਣਦੇ ਨੇ। ਸੋ ਇੱਥੇ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇੱਕ ਸਮੱਸਿਆ ਬਹੁਤ ਵੱਡੀ ਹੈ ਦੋਸਤੋ, ਇਹ ਹੈਗਾ ਕਿ ਸਮਰ ਦੇ ਦਿਨਾਂ ਦੇ ਵਿੱਚ ਜਦੋਂ ਲੋਕ ਟਰੈਵਲ ਬਹੁਤ ਕਰਦੇ ਨੇ, ਜਦੋਂ ਲੋਕ ਕੈਂਪਿੰਗਸ ਲਈ ਜਾਂਦੇ ਨੇ, ਤਾਂ ਇੱਥੇ ਨਾ ਜਿਹੜਾ ਜੰਗਲੀ ਅੱਗਾਂ ਨੇ ਉਹ ਬਹੁਤ ਲੱਗਦੀਆਂ ਨੇ, ਬਹੁਤ ਜ਼ਿਆਦਾ ਲੱਗਦੀਆਂ ਨੇ। ਇਹਨਾਂ ਦੇ ਕਾਰਨ ਕੀ ਨੇ ਪਤਾ ਨਹੀਂ। ਕੁਦਰਤ ਦੀ ਜਿਹੜੀ ਪਾਵਰ ਹੈ, ਚਾਹੇ ਉਹ ਹਵਾ ਦੀ ਪਾਵਰ ਹੈ, ਚਾਹੇ ਉਹ ਅਗਨੀ ਦੀ ਪਾਵਰ ਹੈ, ਚਾਹੇ ਉਹ ਪਾਣੀ ਦੀ ਪਾਵਰ ਹੈ, ਉਹ ਬਹੁਤ ਜ਼ਿਆਦਾ। ਤੇ ਇਹਨਾਂ ਅੱਗਾਂ ਲੱਗਣ ਦੇ ਲੱਗਣ ਦੇ ਕਈ ਕਾਰਨ ਹੋ ਸਕਦੇ ਨੇ। ਇੱਕ ਤਾਂ ਇੱਕ ਹੈ ਇਹ ਹੈਗਾ ਕਿ ਜਦੋਂ ਟੈਂਪਰੇਚਰ ਅੱਪ ਜਾਂਦਾ, ਦਰਖਤ ਇੱਕ ਦੂਸਰੇ ਨਾਲ ਖਹਿੰਦੇ ਨੇ, ਤਾਂ ਉਸ ਵਕਤ ਜਿਹੜਾ ਹੈਗਾ ਇਹ ਚਿੰਗਾੜੀਆਂ ਪੈਦਾ ਹੁੰਦੀਆਂ ਨੇ ਤੇ ਉਹਦੇ ਨਾਲ ਵੀ ਅੱਗਾਂ ਲੱਗ ਸਕਦੀਆਂ ਨੇ, ਟੈਂਪਰੇਚਰ ਅੱਪ ਜਾਣ ਨਾਲ ਲੱਗ ਸਕਦੀਆਂ ਨੇ। ਤੇ ਦੂਸਰਾ ਹੈਗਾ ਮਨੁੱਖ ਦੀ ਅਣਗਹਿਲੀ ਨਾਲ ਲੱਗ ਸਕਦੀਆਂ ਨੇ, ਕਿਉਂਕਿ ਅਸੀਂ ਜੰਗਲਾਂ ਦੇ ਵਿੱਚ ਜਦੋਂ ਘੁੰਮਦੇ ਹਾਂ, ਟ੍ਰੇਲਸ ਦੇ ਉੱਪਰ ਘੁੰਮਦੇ ਹਾਂ, ਸਮੋਕ ਕੀਤੀ, ਸਿਗਰਟ ਸੁੱਟ ਦਿੱਤੀ, ਤੇ ਜਾਂ ਅਸੀਂ ਜਦੋਂ ਉੱਥੇ ਅੱਗ ਜਗਾ ਕੇ ਬਾਰਬੀਕਿਊ ਕਰਦੇ ਹਾਂ, ਜਾਂ ਹੋਰ ਮਤਲਬ ਜਿਹੜੀ ਫਾਇਰ ਪਿੱਟ ਆ ਉਹਨੂੰ ਬਾਲਦੇ ਹਾਂ, ਜਾਂ ਅਸੀਂ ਜਿਹੜੇ ਕੋਇਲੇ ਬਾਲ ਕੇ ਉਹਨਾਂ ਦੇ ਉੱਪਰ ਆਪਦੀ ਇੰਜੋਇਮੈਂਟ ਕਰਦੇ ਹਾਂ, ਤਾਂ ਕਈ ਵਾਰ ਜਿਹੜੀ ਅੱਗ ਹੈ ਅਸੀਂ ਉਸੇ ਤਰ੍ਹਾਂ ਛੱਡ ਦਿੰਦੇ ਹਾਂ, ਉਹਨੂੰ ਪ੍ਰੋਪਰ ਬੁਝਾਉਂਦੇ ਨਹੀਂ, ਜਾਂ ਉਹਨੂੰ ਸੁਆਹ ਹੇਠਾਂ ਦੱਬ ਦਿੰਦੇ ਹਾਂ, ਧੂਣੀ ਹੇਠਾਂ ਦੱਬ ਦਿੰਦੇ ਹਾਂ, ਤਾਂ ਉਹ ਅੱਗ ਹੈ ਜਿਹੜੀ ਫੇਰ ਸੁਲਗ ਪੈਂਦੀ ਹੈ। ਅੱਗ ਮਤਲਬ ਤੁਰਦੀ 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 ਜੰਗਲ ਨੂੰ ਲੱਗ ਜਾਂਦੀ ਹੈ।
ਸੋ ਇਹ ਬਹੁਤ ਵੱਡਾ ਨੁਕਸਾਨ ਇਹਦੇ ਨਾਲ ਹੁੰਦਾ ਹੈ ਅਤੇ ਜੰਗਲੀ ਜਾਨਵਰ ਨੇ ਜਿਹੜੇ ਉਹ ਕਿੰਨੇ ਮਰ ਜਾਂਦੇ ਨੇ, ਔਰ ਜੰਗਲੀ ਜਾਨਵਰ ਹੀ ਨਹੀਂ ਮਰਦੇ, ਦਰੱਖਤਾਂ ਦੀਆਂ ਹਜ਼ਾਰ ਹਜ਼ਾਰਾਂ ਜਿਹੜੀਆਂ ਪ੍ਰਜਾਤੀਆਂ ਨੇ ਉਹ ਸੜ ਕੇ ਸੁਆਹ ਹੋ ਜਾਂਦੀਆਂ ਨੇ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਉਹਦੇ ਨਾਲ ਜਿਹੜਾ ਪੋਲਿਊਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਫੈਲਦਾ। ਸੋ ਤੁਹਾਨੂੰ ਯਾਦ ਹੋਊਗਾ ਪਿਛਲੇ ਸਾਲ ਇੱਧਰ ਜਦੋਂ ਕੈਲਗਰੀ ਵੈਨਕੂਵਰ ਸਾਈਡ 'ਤੇ ਅੱਗਾਂ ਲੱਗੀਆਂ ਹੋਈਆਂ ਸੀ ਤਾਂ ਉਹਦਾ ਧੂੰਆਂ ਸਾਡੇ ਇੱਥੇ ਟੋਰਾਂਟੋ ਤੱਕ ਫੈਲਿਆ ਹੋਇਆ ਸੀ। ਜਦੋਂ ਘਰਾਂ ਤੋਂ ਬਾਹਰ ਨਿਕਲਦਾ ਸੀ ਧੂੰਏ ਦੀ ਸਮੈਲ ਆਉਂਦੀ ਸੀ, ਜਾਂ ਕਹਿ ਲਓ ਕਿ ਤੁਹਾਡੇ ਸਾਹ ਨੂੰ ਚੜ੍ਹਦਾ ਸੀ। ਤੁਹਾਨੂੰ ਸਪੈਸ਼ਲ ਵਾਰਨਿੰਗ ਦਿੱਤੀ ਗਈ ਸੀ ਕਿ ਮਾਸਕ ਲਾ ਕੇ ਜਾਓ, ਜਿਹੜੇ ਜਿਨ੍ਹਾਂ ਨੂੰ ਲੋਕਾਂ ਨੂੰ ਐਸਮਾ ਹੈ ਜਾਂ ਜਿਨ੍ਹਾਂ ਨੂੰ ਸਾਹ ਦੀ ਸਮੱਸਿਆ, ਤਾਂ ਉਹਨਾਂ ਲਈ ਬਹੁਤ ਵੱਡੀ ਮੁਸ਼ਕਲ ਸੀ। ਸੋ ਇਹ ਅੱਗਾਂ ਹੁਣ ਜਿਹੜੀਆਂ ਹਨ ਇੱਕ ਵਾਰੀ ਫੇਰ ਇਹਨਾਂ ਨੇ ਤਹਿਲਕਾ ਮਚਾਇਆ ਹੋਇਆ ਹੈ। ਸੋ ਮੈਂ ਕੁਝ ਸਾਲ ਪਹਿਲਾਂ ਵੀਹ ਸੌ ਸੋਲਾਂ ਦੇ ਕਰੀਬ ਹੈ ਜਦੋਂ ਮੈਂ ਜੈਸਪਰ ਗਿਆ ਸੀ। ਜੈਸਪਰ ਇੰਨਾ ਖੂਬਸੂਰਤ ਸ਼ਹਿਰ ਹੈ, ਇੰਨਾ ਕੁਆਈਟ ਸ਼ਹਿਰ ਹੈ, ਮਤਲਬ ਮੈਨੂੰ ਜਾ ਕੇ, ਮੈਂ ਭਾਰਤ ਦੇ ਵਿੱਚ ਵੀ ਕਾਫੀ ਪਹਾੜੀ ਏਰੀਆ 'ਚ ਘੁੰਮਿਆ, ਮੈਨੂੰ ਜਾ ਕੇ ਉਸ ਤਰ੍ਹਾਂ ਦੀ ਜਿਹੜੀ ਫੀਲਿੰਗਸ ਨੇ ਜਿਹੜੀਆਂ, ਮੈਂ ਜਦੋਂ ਉੱਥੇ ਜੈਸਪਰ ਗਿਆ, ਸੜਕਾਂ 'ਤੇ ਘੁੰਮਿਆ, ਉੱਥੋਂ ਦੀ ਜਿਹੜੀ ਮਾਰਨਿੰਗ ਇੰਨੀ ਖੂਬਸੂਰਤ ਹੈ, ਆਲੇ ਦੁਆਲੇ ਬਰਫਾਂ ਨਾਲ ਲੱਦੀਆਂ ਪਹਾੜੀਆਂ ਅਤੇ ਨਿੱਕਾ ਜਿਹਾ ਸ਼ਹਿਰ ਅਤੇ ਹਵਾ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਖੁਸ਼ਬੂ, ਇਸ ਤਰ੍ਹਾਂ ਦੀ ਤਾਜ਼ਗੀ, ਅਤੇ ਮੈਨੂੰ ਲੱਗਿਆ ਬਈ ਵਾਹ ਕਿਆ ਬਾਤ ਹੈ। ਅਤੇ ਫਿਰ ਅਸੀਂ ਜਦੋਂ ਉੱਪਰ ਗੰਡੋਲਾ ਰਾਈਡ 'ਤੇ ਗਏ ਅਤੇ ਜਿਹੜੀ ਉਹਨਾਂ ਦੀ ਸਕਾਈ ਟ੍ਰੇਨ ਹੈ ਉੱਥੇ ਗਏ ਤਾਂ ਬਹੁਤ ਹੀ ਖੂਬਸੂਰਤ ਹੈ। ਕੱਲ੍ਹ ਜਦੋਂ ਹੁਣ ਮੈਂ ਖਬਰਾਂ ਦੇਖੀਆਂ ਕਿ ਉਸੇ ਖੂਬਸੂਰਤ ਜੈਸਪਰ ਦਾ ਤੀਹ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਜਿਹੜਾ ਸਟਰਕਚਰ ਹੈ ਉਹ ਜੰਗਲੀ ਅੱਗਾਂ ਕਰਕੇ ਕਾਰਨ ਸੜ ਕੇ ਸੁਆਹ ਹੋ ਗਿਆ, ਤਾਂ ਮਨ ਨੂੰ ਦੋਸਤੋ ਬੜਾ ਦੁੱਖ ਹੋਇਆ। ਸੋ ਇਹ ਜਿਹੜੀਆਂ ਜੰਗਲੀ ਅੱਗਾਂ ਨੇ ਇਹ ਕਿਉਂ ਲੱਗਦੀਆਂ ਨੇ? ਕੀ ਸਾਡੀ ਅਣਗਹਿਲੀ ਹੈ? ਕੀ ਅਸੀਂ ਕੁਦਰਤ ਦੀ ਰਿਸਪੈਕਟ ਨਹੀਂ ਕਰਦੇ? ਜੰਗਲ ਤਾਂ ਪਹਿਲਾਂ ਵੀ ਬਹੁਤ ਸੀਗੇ। ਤੁਸੀਂ ਮਹਾਭਾਰਤ ਦੀਆਂ ਲੜਾਈਆਂ ਦੇਖੋ, ਤੁਸੀਂ ਰਾਮਚੰਦਰ ਨੂੰ ਆਪਾਂ ਜਦੋਂ ਬਨਵਾਸ ਜਾਣ ਦੀ ਗੱਲ ਕਰਦੇ ਹਾਂ ਉਦੋਂ ਦੀਆਂ ਗੱਲਾਂ ਕਰਦੇ ਹਾਂ, ਜਦੋਂ ਗੁਰੂ ਗੋਬਿੰਦ ਸਿੰਘ ਦੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਉਂਦੇ ਨੇ ਅਸੀਂ ਉਦੋਂ ਦੀਆਂ ਗੱਲਾਂ ਕਰਦੇ ਹਾਂ। ਸੋ ਧਰਤੀ ਦੇ ਉੱਪਰ ਬਹੁਤ ਵੱਡੀ ਪੱਧਰ 'ਤੇ ਜੰਗਲ ਫੈਲਿਆ ਹੋਇਆ ਸੀ। ਲੇਕਿਨ ਜਦੋਂ ਤੁਸੀਂ ਕਦੇ ਹਿਸਟਰੀ ਫੋਲਦੇ ਹੋ, ਤੁਸੀਂ ਕਦੇ ਸੁਣਿਆ ਕਿ ਹਿਸਟਰੀ ਦੇ ਵਿੱਚ ਕਿ ਕੋਈ ਮਤਲਬ ਏਡੀ ਵੱਡੀ ਕੋਈ ਜੰਗਲੀ ਅੱਗ ਲੱਗੀ ਹੋਵੇ? ਉਦੋਂ ਤਾਂ ਫਾਇਰ ਬ੍ਰਿਗੇਡ ਨਹੀਂ ਸੀ ਹੁੰਦੇ, ਉਦੋਂ ਹੈਲੀਕਾਪਟਰ ਨਹੀਂ ਸੀ ਹੁੰਦੇ ਕਿ ਜਿਹਨੇ ਬਹੁਤ ਸਾਰਾ ਜਿਹੜੇ ਵਸੋਂ ਆ ਲਪੇਟ ਵਿੱਚ ਲੈ ਲਈ ਹੋਵੇ, ਤੁਹਾਨੂੰ ਕਦੇ ਨਹੀਂ ਮਿਲੇਗਾ। ਇਹ ਹੁਣ ਹੀ ਕਿਉਂ ਹੈ? ਅਜੋਂ ਅੱਜ ਜਦੋਂ ਸਾਡੇ ਕੋਲ ਫਾਇਰ ਫਾਈਟਰ ਵੀ ਨੇ, ਜਦੋਂ ਸਾਡੇ ਕੋਲ ਸਾਰੇ ਸਾਧਨ ਨੇ, ਤੇ ਫਿਰ ਇਹ ਜਿਹੜੀ ਜੰਗਲੀ ਅੱਗਾਂ ਨੇ ਇਹ ਕਿਉਂ ਮਤਲਬ ਜਦੋਂ ਹਰ ਸਾਲ ਕਾਬੂ ਤੋਂ ਬਾਹਰ ਹੋ ਜਾਂਦੀਆਂ ਨੇ ਤੇ ਸਾਰਾ ਕੁਝ ਤਬਾਹ ਕਰ ਦਿੰਦੀਆਂ ਨੇ? ਸਾਨੂੰ ਇਹਨਾਂ ਬਾਰੇ ਸੋਚਣਾ ਪਊਗਾ। ਅਸੀਂ ਇਹਨਾਂ ਚੀਜ਼ਾਂ ਬਾਰੇ ਜਿਹੜਾ ਹੈਗਾ ਕਈ ਵਾਰ ਉਹ ਗੰਭੀਰਤਾ ਨਾਲ ਨਹੀਂ ਸੋਚਦੇ। ਸੋ ਇਹ ਮੇਰੀ ਚਿੰਤਾ ਦਾ ਵਿਸ਼ਾ ਹੈ। ਸੋ ਸਾਡੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਲੋਕ ਆਮ ਹੀ ਪਰਾਲੀਆਂ ਨੂੰ ਅੱਗਾਂ ਲਾ ਦਿੰਦੇ ਨੇ। ਮੈਂ ਸਮਝਦਾ ਕਿ ਬਹੁਤ ਵੱਡੀ ਬੇਵਕੂਫੀ ਹੈ ਮਨੁੱਖ ਦੀ, ਕਿਉਂਕਿ ਨਾ ਤਾਂ ਉਹ ਆਪਣੀ ਸਿਹਤ ਬਾਰੇ ਸੋਚਦਾ, ਨਾ ਵਾਤਾਵਰਨ ਬਾਰੇ ਸੋਚਦਾ, ਸਿਰਫ ਆਪਣੇ ਨਿੱਕੇ ਨਿੱਕੇ ਲਾਲਚਾਂ ਬਾਰੇ ਸੋਚਦਾ। ਇਸੇ ਤਰ੍ਹਾਂ ਸਰਕਾਰਾਂ ਕਰਦੀਆਂ ਨੇ ਤੇ ਇਹਦੇ ਪਿੱਛੇ ਸਾਜ਼ਿਸ਼ਾਂ ਵੀ ਹੋ ਸਕਦੀਆਂ ਨੇ। ਇਹਦੇ ਪਿੱਛੇ ਮੈਂ ਇਹ ਨਹੀਂ ਕਹਿੰਦਾ ਕਿ ਵੱਡੇ ਬਿਲਡਰ ਹੋ ਸਕਦੇ ਨੇ, ਹੋ ਸਕਦੇ ਨੇ, ਕਿਉਂਕਿ ਜਿੱਥੇ ਤੁਸੀਂ ਘਰ ਵਸਾਉਣੇ ਨੇ, ਜਿੱਥੇ ਤੁਸੀਂ ਆਦਿਵਾਸੀਆਂ ਨੂੰ ਉਜਾੜਨਾ ਹੈ, ਜਿੱਥੇ ਤੁਸੀਂ ਮਤਲਬ ਉਸ ਲੈਂਡ ਦੇ ਉੱਪਰ ਮਤਲਬ ਕੋਈ ਨਵੀਂ ਕੰਸਟਰਕਸ਼ਨ ਸ਼ੁਰੂ ਕਰਨੀ ਹੈ, ਉੱਥੇ ਅੱਗਾਂ ਫੈਲਾ ਦਿਓ। ਇਹ ਵੀ ਤਾਂ ਹੋ ਸਕਦਾ। ਜ਼ਰੂਰੀ ਨਹੀਂ ਮੇਰੀ ਗੱਲ ਸੱਚ ਹੋਵੇ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਸ ਤਰ੍ਹਾਂ ਵੀ ਹੋ ਸਕਦਾ, ਕੁਦਰਤੀ ਵੀ ਹੋ ਸਕਦਾ, ਕੁਛ ਵੀ ਹੋਵੇ, ਸਾਨੂੰ ਇਹਦੇ ਕਾਰਨ ਨੇ ਜਿਹੜੇ ਉਹ ਜ਼ਰੂਰ ਲੱਭਣੇ ਪੈਣਗੇ। ਸੋ ਇਸੇ ਤਰ੍ਹਾਂ ਜਦੋਂ ਅਸੀਂ ਬਾਹਰ ਜਾਂਦੇ ਹਾਂ ਤੇ ਸਾਨੂੰ ਲਾਪਰਵਾਹੀ ਛੱਡਣੀ ਪਵੇਗੀ। ਸੋ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਬੱਚੇ ਨੇ ਜਿਹੜੇ ਉਹ ਜਾ ਕੇ ਜਿੰਨਾ ਸਵਿਮ ਕਰਨਾ, ਲਾਪਰਵਾਹੀ ਕਰਨੀ, ਸ਼ਰਾਬ ਪੀ ਕੇ ਮਤਲਬ ਅਣਗਹਿਲੀਆਂ ਕਰਨੀਆਂ, ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਪਵੇਗਾ। ਅਤੇ ਬਹੁਤ ਸਾਰੇ ਬੱਚੇ ਨੇ ਜਿਹੜੇ ਜਿਨ੍ਹਾਂ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਬਾਹਰ ਜਾ ਕੇ ਸਵਿਮ ਕਰਦੇ ਨੇ, ਪੀਅਰ ਪ੍ਰੈਸ਼ਰ ਦੇ ਅੰਡਰ ਕਹਿ ਲਓ, ਤੋਂ ਡੁੱਬ ਜਾਂਦੇ ਨੇ ਜਾਂ ਸ਼ਰਾਬ ਪੀ ਲੈਂਦੇ ਨੇ, ਹਾਦਸੇ ਹੋ ਜਾਂਦੇ ਨੇ, ਤਾਂ ਉਹ ਵੀ ਸਾਰਾ ਕੁਛ ਮਾੜਾ ਹੈ। ਲੇਕਿਨ ਇਹ ਜਿਹੜੀਆਂ ਜੰਗਲੀ ਅੱਗਾਂ ਨੇ ਤਾਂ ਬਹੁਤ ਹੀ ਭਿਆਨਕ ਮੰਜ਼ਰ ਪੇਸ਼ ਕਰਦੀਆਂ ਨੇ। ਘਰਾਂ ਘਰਾਂ ਦੇ ਘਰ ਮਤਲਬ ਪੂਰੀਆਂ ਬਸਤੀਆਂ ਉੱਜੜ ਜਾਂਦੀਆਂ ਨੇ। ਲੋਕਾਂ ਨੂੰ ਮਤਲਬ ਜੇ ਅੱਜ ਤੁਹਾਡਾ ਘਰ ਹੈ, ਤੁਹਾਨੂੰ ਆ ਕੇ ਨੋਟਿਸ ਦਿੱਤਾ ਜਾਂਦਾ ਹੈ ਕਿ ਇੰਨੇ ਘੰਟੇ ਦੇ ਵਿੱਚ ਵਿੱਚ ਜੋ ਕੁਛ ਚੱਕ ਹੁੰਦਾ ਚੱਕ ਕੇ ਮੂਵ ਹੋ ਜਾਓ, ਤਾਂ ਉਹ ਸਾਰਾ ਇਲਾਕਾ ਜਿਹੜਾ ਸੜ ਕੇ ਸੁਆਹ ਹੋ ਜਾਂਦਾ। ਅਤੇ ਮੈਂ ਕੁਛ ਸਾਲ ਪਹਿਲਾਂ ਹਾਲੀਵੁੱਡ ਜਿੱਥੇ ਹੈਗਾ ਉੱਥੇ ਵੀ ਗਿਆ ਸੀ, ਲਾਸ ਏਂਜਲਸ ਦੇ ਵਿੱਚ, ਤਾਂ ਉੱਥੇ ਵੀ ਜੰਗਲੀ ਅੱਗਾਂ ਲੱਗੀਆਂ ਹੋਈਆਂ ਸੀ। ਔਰ ਉੱਥੇ ਮੈਂ ਦੇਖਿਆ ਕਿ ਉਹ ਜੰਗਲੀ ਅੱਗਾਂ ਨੇ ਬਹੁਤ ਦੂਰ ਤੱਕ ਜਿਹੜੀ ਵਸੋਂ ਹੈ ਤਾਂ ਉਹਨੂੰ ਤਬਾਹ ਕੀਤਾ ਸੀ। ਅਤੇ ਉਹ ਬਾਲੀਵੁੱਡ, ਹਾਲੀਵੁੱਡ ਮਾਫ ਕਰਨਾ ਕਿ ਉਹ ਉਹ ਜਿੱਥੇ ਫਿਲਮ ਸਿਟੀ ਬਣਿਆ ਹੋਇਆ ਤੇ ਸਾਰੀ ਦੁਨੀਆ ਨੂੰ ਸੰਦੇਸ਼ ਦਿੰਦਾ, ਤਾਂ ਦੱਸੋ ਉਹ ਵੀ ਉਹਨਾਂ ਦੀ ਲਪੇਟ 'ਚ ਨੇ, ਜਿੱਥੇ ਜਿੱਥੇ ਕਈ ਕਈ ਮਿਲੀਅਨਾਂ ਦੇ ਘਰ ਐਕਟਰਾਂ ਦੇ ਹੈਗੇ ਨੇ, ਤਾਂ ਉਹ ਵੀ ਸੇਫ ਨਹੀਂ ਉੱਥੇ ਹੈਗਾ। ਸੋ ਸਾਨੂੰ ਦੋਸਤੋ ਇਹਨਾਂ ਚੀਜ਼ਾਂ ਬਾਰੇ ਸੋਚਣਾ ਪਊਗਾ। ਸੋ ਦੂਸਰੀ ਜਿਹੜੀ ਹੈਗੀ ਹੈ ਉਹ ਮੈਂ ਗੱਲ ਕਰਦਾ ਸੀ ਸਾਹਿਤ ਦੀ। ਸੋ ਮੇਰੇ ਕੋਲ ਕੁਛ ਹੋਰ ਮੈਗਜ਼ੀਨ ਆਏ ਨੇ। ਸੋ ਇੱਕ ਮੈਨੂੰ ਅੱਜ ਜਿਹੜਾ ਮੈਗਜ਼ੀਨ ਹੈ ਉਹਦੇ 'ਤੇ ਪਤਾ ਲੱਗਿਆ ਕਿ ਤਾਸਮਾਨ ਆਇਆ। ਤਾਸਮਾਨ ਬਹੁਤ ਖੂਬਸੂਰਤ ਮੈਗਜ਼ੀਨ ਹੈ ਅਤੇ ਜਿਹਨੂੰ ਸਤਪਾਲ ਭੀਖੀ ਜੀ ਨੇ ਜਿਹੜੇ ਉਹ ਅਤੇ ਉਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ ਕੱਢਦੀ ਆ, ਉਹਦੇ ਵਿੱਚ ਇੱਕ ਮੇਰਾ ਆਰਟੀਕਲ ਵੀ ਲੱਗਿਆ। ਸੋ ਮੈਂ ਗਰੀਸ ਦੇ ਵਿੱਚ ਸਫ਼ਰ ਕੀਤਾ ਸੀਗਾ, ਤਾਂ ਮੈਂ ਗਰੀਸ ਨੂੰ ਹੀ ਕਿਉਂ ਚੁਣਿਆ, ਜਾਂ ਜਿਹੜੀ ਮੇਰੀ ਲਿਸਟ ਹੈ ਉਹਦੇ ਵਿੱਚ ਜਿਹੜੇ ਕੰਟਰੀ ਨੇ ਕਿਉਂ ਮਤਲਬ ਮੈਂ ਕਿਵੇਂ ਕੰਟਰੀ ਨੇ ਜਿਹੜੇ ਉਹ ਚੂਜ਼ ਕਰਨਾ, ਅਤੇ ਗਰੀਸ ਦੇ ਸਫ਼ਰਨਾਮੇ ਬਾਰੇ ਮੇਰਾ ਜਿਹੜਾ ਇਹਦੇ ਵਿੱਚ ਇੱਕ ਲੱਗਿਆ ਹੈ ਆਰਟੀਕਲ, ਜਾਂ ਕਹਿ ਲਓ ਕਿ ਇਹ ਇੱਕ ਟਰੈਵਲ ਬਾਰੇ ਤੁਹਾਨੂੰ ਪੜ੍ਹਨ ਨੂੰ ਮਿਲੇਗਾ। ਸੋ ਇਹ ਪੜ੍ਹ ਕੇ ਮੈਨੂੰ ਜ਼ਰੂਰ ਦੱਸਣਾ। ਸੋ ਤਾਸਮਾਨ ਦੀ ਕਾਪੀ ਜਦੋਂ ਮੈਨੂੰ ਮਿਲ ਗਈ, ਮੈਂ ਤੁਹਾਨੂੰ ਉਹਦਾ ਜਿਹੜਾ ਹੈਗਾ ਉਹ ਵੀ ਦਿਖਾਊਂਗਾ। ਅਤੇ ਇਸ ਤਰ੍ਹਾਂ ਮੇਰੇ ਕੋਲ ਜਿਹੜਾ ਹੈਗਾ ਸਰਜਣਾ ਮੈਗਜ਼ੀਨ ਉਹ ਕੱਲ੍ਹ ਆਇਆ। ਸੋ ਸਰਜਣਾ ਮੈਗਜ਼ੀਨ ਜਿਹੜਾ ਬਹੁਤ ਖੂਬਸੂਰਤ ਮੈਗਜ਼ੀਨ ਹੈ ਅਤੇ ਜਿਹਨੂੰ ਡਾਕਟਰ ਰਘਬੀਰ ਸਿੰਘ ਕੱਢਦੇ ਨੇ। ਸੋ ਇਹਦੇ ਵਿੱਚ ਵੀ ਜਿਹੜਾ ਕਾਫੀ ਚੰਗੀਆਂ ਕਹਾਣੀਆਂ, ਲੇਖ ਇਹਦੇ ਵਿੱਚ ਹੁੰਦੇ ਨੇ। ਸੋ ਸਰਜਣਾ ਮੈਗਜ਼ੀਨ ਤੋਂ ਇਹ ਵੀ ਮੇਰੇ ਕੋਲ ਆਉਂਦਾ ਹੈ ਅਤੇ ਜਿਹਦੇ ਨਾਲ ਮੇਰਾ ਟਾਈਮ ਪਾਸ ਹੁੰਦਾ ਹੈ। ਸੋ ਇਸੇ ਤਰ੍ਹਾਂ ਜਿਹੜਾ ਸੁਰਤ ਮੈਗਜ਼ੀਨ ਹੈ, ਮੈਂ ਪਹਿਲੇ 'ਚ ਵੀ ਗੱਲ ਕੀਤੀ ਸੀ। ਸੋ ਆਹ ਵੀ ਮੈਨੂੰ ਸੁਰਤ ਮੈਗਜ਼ੀਨ ਮੇਰੇ ਕੋਲੇ ਹੈਗਾ। ਸੋ ਇਹ ਵੀ ਮੈਂ ਪੜ੍ਹਦਾ ਅਤੇ ਇਹ ਵੀ ਕਾਫੀ ਵੱਡਾ ਮੈਗਜ਼ੀਨ ਹੈ ਅਤੇ ਇਹਦੇ ਵਿੱਚ ਵੀ ਬਹੁਤ ਸਾਰੇ ਲੇਖ, ਬਹੁਤ ਸਾਰੇ ਆਰਟੀਕਲ ਨੇ ਜਿਹੜੇ ਉਹ ਪੜ੍ਹਨ ਨੂੰ ਮਿਲਦੇ ਨੇ। ਸੋ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਚੰਗੀਆਂ ਉਹ ਆਈਆਂ ਨੇ, ਕਈ ਵਾਰ ਦੋਸਤ ਭੇਂਟ ਕਰ ਦਿੰਦੇ ਨੇ, ਕਈ ਵਾਰ ਮੈਂ ਖਰੀਦਦਾ, ਕਈ ਵਾਰ ਜਿਹੜੀਆਂ ਹੈਗੀਆਂ ਉਹ ਮੈਂ ਡਾਊਨਲੋਡ ਕਰਦਾ। ਅਤੇ ਇਹ ਜਿਹੜਾ ਕਿਤਾਬਾਂ ਦਾ, ਮੈਗਜ਼ੀਨ ਦਾ, ਜਿਹੜਾ ਸਾਹਿਤ ਦਾ ਸਾਥ ਹੈ, ਇਹ ਤੁਹਾਡੀ ਜ਼ਿੰਦਗੀ ਨੂੰ ਬਹੁਤ ਸੁਖਾਲਿਆਂ ਕਰ ਦਿੰਦਾ, ਕਿਉਂਕਿ ਜਿਹੜੇ ਦੋਸਤ ਨੇ ਉਹ ਇਕੱਲੇ ਸਿਰਫ ਫਿਜ਼ੀਕਲੀ ਰੂਪ ਦੇ ਵਿੱਚ ਨਹੀਂ ਹੁੰਦੇ। ਅਤੇ ਮੈਂ ਜੇ ਆਪਣੇ ਬਾਰੇ ਗੱਲ ਕਰਾਂ ਤਾਂ ਕਿਤਾਬਾਂ ਮੇਰੀਆਂ ਸਭ ਤੋਂ ਵਧੀਆ ਦੋਸਤ ਨੇ। ਕਿਤਾਬਾਂ ਮੇਰੇ ਨਾਲ ਨਾਲ ਚੱਲਦੀਆਂ ਨੇ। ਮੈਂ ਟਰੈਵਲ ਕਰਾਂ, ਕਿਤਾਬਾਂ ਮੇਰੇ ਨਾਲ ਹੁੰਦੀਆਂ ਨੇ। ਸੌਣ ਤੋਂ ਪਹਿਲਾਂ ਕਿਤਾਬਾਂ ਮੇਰੇ ਨਾਲ ਗੱਲਾਂ ਕਰਦੀਆਂ ਨੇ। ਮੈਂ ਕਿਤਾਬਾਂ ਪੜ੍ਹਦਾ, ਪੜ੍ਹ ਕੇ ਮੈਨੂੰ ਜਿਹੜੀ ਨੀਂਦ ਹੈ ਉਹ ਆਉਂਦੀ ਹੈ। ਅਤੇ ਮੈਂ ਇਸੇ ਤਰ੍ਹਾਂ ਜਿਹੜੀਆਂ ਹਨ, ਕਿਤੇ ਵੀ ਮੈਂ ਇਕੱਲਾ ਹੋਵਾਂ, ਮੈਨੂੰ ਉਹ ਇਕੱਲਾ ਮਹਿਸੂਸ ਨਹੀਂ ਹੋਣ ਦਿੰਦੀਆਂ, ਚਾਹੇ ਕਿ ਮੇਰੀ ਸਿਹਤ ਠੀਕ ਨਹੀਂ, ਲੇਕਿਨ ਮੈਂ ਮਤਲਬ ਇਹ ਨਹੀਂ ਸੋਚਦਾ ਕਿ ਮੈਂ ਕਿਸੇ ਦੋਸਤ ਨੂੰ ਕਾਲ ਕਰਾਂ ਅਤੇ ਉਹ ਮੇਰੇ ਨਾਲ ਆ ਕੇ ਗੱਲਾਂ ਕਰੇ ਅਤੇ ਮੇਰੇ ਮਾਈਂਡ ਨੂੰ ਚੇਂਜ ਕਰੇ, ਲੇਕਿਨ ਕਿਤਾਬਾਂ ਹਮੇਸ਼ਾ ਨੇ ਮੇਰੇ ਨਾਲ ਰਹਿੰਦੀਆਂ ਨੇ। ਸੋ ਪਹਿਲੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀਗਾ ਅਤੇ ਰਾਗ ਮੈਗਜ਼ੀਨ ਨਿਕਲਦਾ ਤਾਂ ਉਸ ਦੇ ਵਿੱਚ ਵੀ ਬੜੇ ਸੋਹਣੇ ਆਰਟੀਕਲ ਨੇ, ਬੜੇ ਸੋਹਣੇ ਸ਼ਬਦ ਚਿੱਤਰ ਨੇ, ਬੜੀਆਂ ਸੋਹਣੀਆਂ ਕਹਾਣੀਆਂ ਨੇ। ਸੋ ਉਹ ਵੀ ਮੈਂ ਪੜ੍ਹਿਆ ਹੈ। ਸੋ ਕੁੱਲ ਮਿਲਾ ਕੇ ਦੋਸਤੋ, ਜ਼ਿੰਦਗੀ ਨੂੰ ਜਿਹੜਾ ਜੀਣ ਦਾ ਉਹ ਢੰਗ ਬੰਦੇ ਕੋਲ ਹੋਣਾ ਚਾਹੀਦਾ, ਫਿਰ ਜ਼ਿੰਦਗੀ ਮੁਸ਼ਕਲ ਨਹੀਂ। ਜ਼ਿੰਦਗੀ ਜਿਹੜੀ ਹੈਗੀ ਹੈ ਸਿਰਫ ਉਹ ਨਾ ਪੈਸਾ ਕਮਾਉਣਾ ਹੈ, ਨਾ ਖਾਣਾ ਪੀਣਾ ਹੈ, ਨਾ ਦਿਖਾਵੇ ਕਰਨਾ ਹੈ। ਜ਼ਿੰਦਗੀ ਮਤਲਬ ਜੀਣ ਦਾ ਜਿਹੜਾ ਆਨੰਦ ਹੈ ਉਹ ਇਹਨਾਂ ਚੀਜ਼ਾਂ ਦੇ ਵਿੱਚ ਹੀ ਹੈ। ਕੁਦਰਤ ਨੂੰ ਸਮਝਣਾ, ਸਾਹਿਤ ਨੂੰ ਸਮਝਣਾ, ਸਮਾਜ ਨੂੰ ਸਮਝਣਾ ਅਤੇ ਆਪਣਾ ਫਰਜ਼ ਅਦਾ ਕਰਨਾ। ਅਸੀਂ ਜਨਮ ਕਿਉਂ ਲਿਆ ਹੈ, ਅਸੀਂ ਇਸ ਧਰਤੀ 'ਤੇ ਕੀ ਕਰਨ ਆਏ ਹਾਂ, ਸਾਡੇ ਕੀ ਫਰਜ਼ ਨੇ ਅਤੇ ਜਿਹੜੇ ਅਸੀਂ ਪੂਰੇ ਕਰਨੇ ਨੇ, ਕਿ ਕਿਹੜੇ ਕੰਮ ਨੇ ਜਿਹੜੇ ਅਸੀਂ ਕਰਕੇ ਜਾਣੇ ਨੇ, ਕਿਉਂਕਿ ਇੱਕ ਦਿਨ ਸਾਰਿਆਂ ਨੇ ਤੁਰ ਜਾਣਾ ਹੈ ਅਤੇ ਪਿੱਛੇ ਰਹਿ ਜਾਣੇ ਨੇ ਇਨਸਾਨ ਦੇ ਕੰਮ। ਉਹ ਕੰਮ ਕੀ ਕਰਕੇ ਗਿਆ ਤਾਂ ਉਸਨੇ ਕੀ ਕੀਤਾ ਹੈ ਜ਼ਿੰਦਗੀ ਦੇ ਵਿੱਚ, ਅਤੇ ਇਹ ਚੀਜ਼ਾਂ ਨੇ ਜਿਹੜੀਆਂ ਪਿੱਛੇ ਰਹਿ ਜਾਣੀਆਂ ਨੇ। ਤੋ ਕਿਤਾਬਾਂ ਸਾਨੂੰ ਜਿਊਣ ਦਾ ਢੰਗ ਦੱਸਦੀਆਂ ਨੇ, ਜਿਊਣਾ ਸਿਖਾਉਂਦੀਆਂ ਨੇ, ਠੀਕ ਹੈ। ਸੋ ਕਿਤਾਬਾਂ ਸਾਡੇ ਕੋਲ ਬਹੁਤ ਧਾਰਮਿਕ ਗ੍ਰੰਥਾਂ ਦੇ ਰੂਪ ਦੇ ਵਿੱਚ ਵੀ ਨੇ, ਲੇਕਿਨ ਜਿਹੜਾ ਇਨਸਾਨ ਹੈਗਾ ਅਤੇ ਉਹਦੇ ਕੋਲ ਉਹਨਾਂ ਨੂੰ ਸਮਝਣ ਦੀ ਸਮਰੱਥਾ ਵੀ ਹੋਣੀ ਚਾਹੀਦੀ ਹੈ। ਸੋ ਉਮੀਦ ਕਰਦਾ ਹਾਂ ਦੋਸਤੋ ਤੁਹਾਨੂੰ ਇਹ ਛੋਟੀ ਜਿਹੀ ਗੱਲਬਾਤ ਹੈ ਜਿਹੜੀ ਉਹ ਚੰਗੀ ਲੱਗੀ ਹੋਵੇਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਫੇਰ ਕੋਈ ਕਿਸੇ ਸਬਜੈਕਟ 'ਤੇ, ਕਿਸੇ ਵਿਸ਼ੇ 'ਤੇ ਗੱਲ ਕਰਾਂਗੇ। ਸੋ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਦਾ ਦੱਸਣਾ ਜ਼ਰੂਰ ਕਿ ਜਿਹੜੀਆਂ ਜੰਗਲੀ ਅੱਗਾਂ ਨੇ ਕਿਉਂ ਲੱਗਦੀਆਂ ਨੇ ਅਤੇ ਇਹਨਾਂ 'ਤੇ ਕਾਬੂ ਪਾਉਣ ਦਾ ਹੱਲ ਕੀ ਹੈ। ਸੋ ਆਪਾਂ ਗੱਲ ਕਰਦੇ ਸੀ ਤਾਂ ਮੇਰੀਆਂ ਕੁਛ ਵਾਕਬ ਔਰਤਾਂ ਸੀਗੀਆਂ ਇਟਲੀ ਤੋਂ, ਤੋਂ ਸਾਡੀ ਇਸੇ ਗੱਲ 'ਤੇ ਗੱਲ ਹੋ ਰਹੀ ਸੀ ਕਿ ਇਹ ਜਿਹੜੀਆਂ ਜੰਗਲੀ ਅੱਗਾਂ ਨੇ ਉਹ ਲੱਗਦੀਆਂ ਨੇ ਅਤੇ ਇੰਨਾ ਨੁਕਸਾਨ ਕਰਦੀਆਂ ਨੇ। ਸੋ ਉਹ ਔਰਤ ਇੱਕ ਉਹਨਾਂ ਦੇ ਵਿੱਚੋਂ, ਸੋ ਉਹਨੂੰ ਮੈਂ ਜਦੋਂ ਪੁੱਛਿਆ ਕਿ ਇਹਦਾ ਕੀ ਹੱਲ ਹੋ ਸਕਦਾ, ਤਾਂ ਉਹ ਮੈਨੂੰ ਕਹਿੰਦੀ ਇਹਦਾ ਹੱਲ ਤਾਂ ਬੜਾ ਸੌਖਾ ਹੈ, ਮੈਨੂੰ ਨਹੀਂ ਪਤਾ ਇਹ ਸਰਕਾਰਾਂ ਇੰਨੀਆਂ ਬੇਵਕੂਫ ਕੀ ਨੇ। ਮੈਂ ਕਿਹਾ ਵੀ ਕੀ ਹੱਲ ਹੈ ਵੀ ਤੂੰ ਦੱਸ ਦੱਸ।
ਆਪਾਂ ਨੂੰ ਮਤਲਬ ਉਹਦੇ ਤੇ ਸੋਚਣਾ ਚਾਹੀਦਾ। ਤਾਂ ਉਸ ਔਰਤ ਦਾ ਜਿਹੜਾ ਆਨਸਰ ਸੀ ਉਹ ਬੜਾ ਹੀ ਬਚਕਾਨਾ ਆਨਸਰ ਸੀਗਾ। ਸੋ ਉਹ ਕਹਿੰਦੀ ਕਿ ਸਰਕਾਰਾਂ ਨੂੰ ਚਾਹੀਦਾ ਕਿ ਜਿੰਨੇ ਦਰਖਤ ਨੇ, ਜਿੰਨੇ ਜੰਗਲ ਨੇ, ਉਹ ਸਾਰੇ ਵੱਢ ਵੱਢ ਕੇ ਮਤਲਬ ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਵੀ ਇੱਕ ਤਾਂ ਜਿਹੜਾ ਹੈਗਾ ਸਰਕਾਰ ਨੂੰ ਉਦੋਂ ਆਮਦਨ ਹੋਵੇ ਲੱਕੜ ਵੇਚ ਕੇ, ਠੀਕ ਹੈ, ਤੇ ਦੂਸਰਾ ਹੈਗਾ ਜੰਗਲੀ ਅੱਗਾਂ ਦੀ ਜਿਹੜੀ ਸਮੱਸਿਆ ਉਹ ਹਮੇਸ਼ਾ ਲਈ ਖਤਮ ਹੋ ਜਾਵੇ। ਸੋ ਅਸੀਂ ਆਪਣੇ ਪੈਰੀਂ ਕੁਹਾੜਾ ਮਾਰਨ ਲੱਗੇ ਬਿਲਕੁਲ ਨਹੀਂ ਸੋਚਦੇ, ਕਿਉਂਕਿ ਜੇ ਜੰਗਲ ਕੱਟ ਦਿੱਤੇ ਗਏ, ਜੇ ਸਾਰੇ ਜੰਗਲ ਨੇ ਜਿਹੜੇ, ਤਾਂ ਇਨਸਾਨ ਜਿਹੜਾ ਹੈਗਾ ਉਹ ਆਪਣੀ ਕਬਰ ਖੁਦ ਪੁੱਟ ਲਵੇਗਾ। ਸੋ ਇਹ ਉਹਦਾ ਕੋਈ ਹੱਲ ਨਹੀਂ। ਸੋ ਮੈਂ ਚਾਹੁੰਦਾ ਹਾਂ ਕਿ ਤੁਸੀਂ ਕੋਈ ਇਹਦਾ ਹੱਲ ਹੈ ਜਿਹੜਾ ਉਹ ਜ਼ਰੂਰ ਸਾਂਝਾ ਕਰੋ, ਤਾਂ ਕਿ ਕੋਈ ਇਸ ਤਰ੍ਹਾਂ ਦੀ ਲਹਿਰ ਪੈਦਾ ਹੋਵੇ ਤੇ ਜਿਹੜੇ ਨੁਕਸਾਨ ਨੇ ਇਹ ਨਾ ਹੋਣ। ਇੱਥੇ ਹੀ ਦਿਓ ਫਿਰ Major Mangat ਨੂੰ ਆਗਿਆ। ਸੋ ਅਗਲੇ ਵਲੌਗ ਦੇ ਵਿੱਚ ਜਾਂ ਅਗਲੀ ਗੱਲਬਾਤ ਦੇ ਵਿੱਚ ਜਾਂ ਅਗਲੀ ਪੋਡਕਾਸਟ ਦੇ ਵਿੱਚ ਫਿਰ ਤੁਹਾਡੇ ਨਾਲ ਸਾਂਝ ਪਾਵਾਂਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।